ਸਾਡੇ YouTube channel ਤੇ ਆਪ ਸਭ ਦਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਜ਼ਿਕਰ ਕਰਾਂਗੇ ਕਿ ਪੰਜਾਬ ਦੇ ਸਕੂਲਾਂ ਵਿੱਚ Mid-Day Meal ਦੇ Menu ਵਿੱਚ ਮੌਸਮੀ ਫਲ, ਖਾਸ ਕਰ ਕਿੰਨੂ ਦੇਣ ਨਾਲ ਕਿਵੇਂ ਅਧਿਆਪਕਾਂ ਦੀ ਜੇਬ ਤੇ ਆਰਥਿਕ ਬੋਝ ਪੈ ਰਿਹਾ ਹੈ। ਪਰੰਤੂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਨੂੰ ਗੁਜ਼ਾਰਿਸ਼ ਹੈ ਕਿ ਜੇਕਰ ਤੁਸੀਂ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਇਸ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਹਰੇਕ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆਪ ਜੀ ਨੂੰ ਸਮੇਂ ਸਿਰ ਮਿਲ ਜਾਇਆ ਕਰੇ। ਸਕੂਲਾਂ ਵਿੱਚ ਪਹਿਲੀ ਤੋਂ ਅੱਠਵੀਂ ਜਮਾਤ ਤੱਕ ਦੇ ਵਿਦਿਆਰਥੀਆਂ ਨੂੰ Mid-Day Meal ਯੋਜਨਾ ਸਰਕਾਰ ਦਾ ਇੱਕ ਵਧੀਆ ਉਪਰਾਲਾ ਹੈ। ਖਾਸ ਕਰਕੇ BPL level ਦੇ ਮਾਪਿਆਂ ਦੇ ਬੱਚਿਆਂ ਲਈ ਤਾਂ ਇਹ ਵਰਦਾਨ ਹੀ ਕਿਹਾ ਜਾ ਸਕਦਾ ਹੈ, ਕਿਉਂਕਿ ਜਿਹੜੇ ਬੱਚਿਆਂ ਲਈ ਮਾਪੇ ਪੌਸ਼ਟਿਕ ਭੋਜਨ ਅਫੋਰਡ ਨਹੀਂ ਕਰ ਸਕਦੇ, ਉਹਨਾਂ ਲਈ ਸਰਕਾਰ ਨੇ ਪੌਸ਼ਟਿਕ ਭੋਜਨ ਦੀ ਜੋ ਪ੍ਰੋਵੀਜ਼ਨ ਲਾਗੂ ਕੀਤੀ ਹੈ, ਉਸ ਨੂੰ ਇੱਕ ਅੱਛਾ ਕਦਮ ਹੀ ਕਿਹਾ ਜਾ ਸਕਦਾ ਹੈ। ਪਰੰਤੂ ਜਦੋਂ ਇਸ ਦਾ Menu ਬਣਾਇਆ ਜਾਂਦਾ ਹੈ ਤਾਂ ਇਸ ਗੱਲ ਦਾ ਵੀ ਧਿਆਨ ਰੱਖਣਾ ਜ਼ਰੂਰੀ ਹੁੰਦਾ ਹੈ ਕਿ Mid-Day Meal ਲਈ ਦਿੱਤੀ ਜਾ ਰਹੀ ਗ੍ਰਾਂਟ ਦੀ ਰਾਸ਼ੀ ਨਾਲ ਕੀ ਉਸ Menu ਵਿੱਚ ਮੈਂਸ਼ਨ ਕੀਤੀਆਂ ਗਈਆਂ ਸਾਰੀਆਂ ਆਈਟਮਸ ਦੇਣੀਆਂ ਸੰਭਵ ਹਨ ਤੇ ਕੀ ਇਹ ਫੀਜ਼ੀਬਲ ਹੈ ਵੀ ਜਾਂ ਨਹੀਂ। ਤਾਂ ਆਓ ਪਹਿਲਾਂ ਜਾਣਦੇ ਹਾਂ ਕਿ ਜਾਰੀ ਕੀਤੇ ਗਏ Menu ਵਿੱਚ ਕੀ ਕੁਝ ਲਿਖਿਆ ਹੈ। ਤਾਂ ਇਸ ਬਾਰੇ ਲਿਖਿਆ ਗਿਆ ਹੈ, ਸੋਮਵਾਰ ਨੂੰ ਦਾਲ, ਰੋਟੀ ਤੇ ਕਿੰਨੂ, ਯਾਨੀ ਕਿ ਸੋਮਵਾਰ ਨੂੰ ਵਿਦਿਆਰਥੀਆਂ ਨੂੰ ਦਾਲ, ਰੋਟੀ ਤੇ ਕਿੰਨੂ ਦਿੱਤਾ ਜਾਣੇ ਹਨ। ਮੰਗਲਵਾਰ ਰਾਜਮਾ ਔਰ ਚਾਵਲ, ਬੁੱਧਵਾਰ ਕਾਲੇ ਚਿੱਟੇ ਛੋਲੇ, ਪੂਰੀ ਰੋਟੀ, ਵੀਰਵਾਰ ਕੜ੍ਹੀ ਔਰ ਚਾਵਲ, ਸ਼ੁੱਕਰਵਾਰ ਮੌਸਮੀ ਸਬਜ਼ੀ, ਰੋਟੀ, ਖੀਰ, ਸ਼ਨੀਵਾਰ ਮਾਹਾਂ ਚਨੇ ਦੀ ਦਾਲ, ਚਾਵਲ। ਇਹ Menu ਹੈ ਤਾਂ ਬਹੁਤ ਵਧੀਆ, ਪਰੰਤੂ ਕਥਿਤ ਤੌਰ ਤੇ ਪ੍ਰਾਇਮਰੀ ਤੇ ਐਲੀਮੈਂਟਰੀ ਟੀਚਰਾਂ ਵਿੱਚ ਇਸ Menu ਪ੍ਰਤੀ ਨਿਰਾਸ਼ਾ ਤੇ ਪਰੇਸ਼ਾਨੀ ਦੇਖਣ ਨੂੰ ਮਿਲ ਰਹੀ ਹੈ। ਚੰਡੀਗੜ੍ਹ ਤੋਂ ਛਪਣ ਵਾਲੇ ਦੈਨਿਕ ਭਾਸਕਰ ਅਖਬਾਰ ਵਿੱਚ ਛਪੀ Mid-Day Meal ਦੇ ਗ੍ਰਾਂਟ ਦੇ ਖਰਚਿਆਂ ਸੰਬੰਧੀ ਖਬਰ ਤੋਂ ਇਹ ਗੱਲ ਸਪਸ਼ਟ ਹੁੰਦੀ ਹੈ ਕਿ Menu ਨੂੰ ਹੂਬਹੂ ਲਾਗੂ ਕਰਨ ਵਿੱਚ ਕਿਵੇਂ ਉਹਨਾਂ ਨੂੰ ਆਰਥਿਕ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਕਾਰਨ ਇਹ ਹੈ ਕਿ 15 ਤੋਂ 20 ਰੁਪਏ ਕਿਲੋ ਵਿਕਣ ਵਾਲਾ ਕਿੰਨੂ ਦਾ ਰੇਟ ਬਾਜ਼ਾਰ ਵਿੱਚ ਹੁਣ 70 ਤੋਂ 80 ਰੁਪਏ ਹੋ ਗਿਆ ਹੈ, ਜਦੋਂ ਕਿ ਕਿੰਨੂ ਲਈ ਸਰਕਾਰ ਵੱਲੋਂ 5 ਰੁਪਏ ਪ੍ਰਤੀ ਵਿਦਿਆਰਥੀ ਬਜਟ ਦਿੱਤਾ ਜਾਂਦਾ ਹੈ। ਸਰਕਾਰ ਨੇ ਕਿੰਨੂ ਨੂੰ Mid-Day Meal ਵਿੱਚ ਇਸ ਲਈ ਸ਼ਾਮਲ ਕੀਤਾ ਸੀ ਕਿਉਂਕਿ ਇਹ ਪੰਜਾਬ ਦਾ ਫਲ ਹੈ। ਅਧਿਆਪਕਾਂ ਨੂੰ ਮਜਬੂਰੀ ਵਸ ਮਹਿੰਗਾ ਕਿੰਨੂ ਖਰੀਦਣਾ ਪੈ ਰਿਹਾ ਹੈ, ਜਿਸ ਨਾਲ ਕਿੰਨੂ ਦੀ ਖਰੀਦ ਤੇ ਹੋਇਆ ਵਾਧੂ ਖਰਚਾ ਅਧਿਆਪਕਾਂ ਨੂੰ ਆਪਣੀ ਜੇਬ ਵਿੱਚੋਂ ਅਦਾ ਕਰਨਾ ਪੈ ਰਿਹਾ ਹੈ, ਜਿਹੜਾ ਕਿ ਉਹਨਾਂ ਦੀ ਆਰਥਿਕ ਪਰੇਸ਼ਾਨੀ ਦਾ ਸਬੱਬ ਬਣ ਰਿਹਾ ਹੈ। ਇਸ ਸੰਬੰਧੀ ਸਰਕਾਰੀ ਪ੍ਰਾਇਮਰੀ ਟੀਚਰਸ ਐਸੋਸੀਏਸ਼ਨ ਪੰਜਾਬ ਨੇ ਇੱਕ ਮੀਟਿੰਗ ਕਰਕੇ ਮੰਗ ਕੀਤੀ ਕਿ ਪੰਜਾਬ ਸਰਕਾਰ ਨੂੰ ਮੌਸਮੀ ਫਲ ਦੀ ਕੀਮਤ ਦੇ ਅਨੁਸਾਰ ਹੀ ਸਰਕਾਰੀ ਸਕੂਲਾਂ ਨੂੰ ਗ੍ਰਾਂਟ ਜਾਰੀ ਕੀਤੀ ਜਾਣੀ ਚਾਹੀਦੀ ਹੈ। ਇਸ ਸੰਬੰਧੀ ਸਾਰੇ ਜ਼ਿਲ੍ਹਿਆਂ ਦੇ ਡੀਸੀਸ ਨੂੰ ਮੰਗ ਪੱਤਰ ਦੇ ਦਿੱਤੇ ਜਾਣ ਦਾ ਵੀ ਫੈਸਲਾ ਕੀਤਾ ਗਿਆ ਹੈ। ਗੌਰਮਤਲਬ ਹੈ ਕਿ ਅਧਿਆਪਕਾਂ ਵੱਲੋਂ ਕੀਤਾ ਜਾਣ ਵਾਲਾ ਵਾਧੂ ਖਰਚਾ ਰਿਫੰਡ ਨਹੀਂ ਹੋਵੇਗਾ। ਉਹਨਾਂ ਇਹ ਵੀ ਮੰਗ ਕੀਤੀ ਕਿ ਜੇਕਰ ਮੌਸਮੀ ਫਲ ਦਾ ਰੇਟ ਜ਼ਿਆਦਾ ਹੈ ਤਾਂ ਇਸ ਦੇ ਬਦਲ ਵਿੱਚ ਕੋਈ ਦੂਜਾ ਫਲ ਦਿੱਤੇ ਜਾਣ ਦੀ ਇਜਾਜ਼ਤ ਦਿੱਤੀ ਜਾਣੀ ਚਾਹੀਦੀ ਹੈ। ਉਹਨਾਂ ਦੋਸ਼ ਲਗਾਇਆ ਕਿ ਮੌਸਮੀ ਫਲ ਕਿੰਨੂ Mid-Day Meal ਵਿੱਚ ਦਿੱਤੇ ਜਾਣ ਦਾ ਮੈਨਿਊ ਦਾ ਹੁਕਮ ਜਾਰੀ ਕਰਦੇ ਸਮੇਂ ਸਰਕਾਰ ਨੇ ਮਾਰਕੀਟ ਵਿੱਚ ਕਿੰਨੂ ਦਾ ਰੇਟ ਪਤਾ ਕਰਨ ਦੀ ਖੇਚਲ ਹੀ ਨਹੀਂ ਕੀਤੀ, ਜਿਸ ਦਾ ਨਤੀਜਾ ਅਧਿਆਪਕਾਂ ਨੂੰ ਭੁਗਤਣਾ ਪੈ ਰਿਹਾ ਹੈ। ਹੁਣ ਦੇਖਣ ਵਾਲੀ ਗੱਲ ਇਹ ਹੋਵੇਗੀ ਕਿ ਕੀ ਸਰਕਾਰ ਅਧਿਆਪਕਾਂ ਨੂੰ ਉਹਨਾਂ ਦੇ ਹੋ ਰਹੇ ਆਰਥਿਕ ਨੁਕਸਾਨ ਤੋਂ ਬਚਾਉਣ ਲਈ ਆਪਣੇ ਫੈਸਲੇ ਤੇ ਪੁਨਰ ਵਿਚਾਰ ਕਰਕੇ ਮੈਨਿਊ ਵਿੱਚ ਕਿੰਨੂ ਦੀ ਜਗ੍ਹਾ ਕੋਈ ਹੋਰ ਫਲ ਦਰਜ ਕਰਕੇ ਨਵਾਂ ਮੈਨਿਊ ਜਾਰੀ ਕਰੇਗੀ, ਜਿਹੜਾ ਕਿ ਦਿੱਤੀ ਜਾ ਰਹੀ ਗ੍ਰਾਂਟ ਦੇ ਅਨੁਕੂਲ ਹੋਵੇਗਾ। ਸਰਕਾਰ ਫਲਾਂ ਤੇ ਸਬਜ਼ੀਆਂ ਦੇ ਬਦਲਦੇ ਹੋਏ ਮਾਰਕੀਟ ਰੇਟਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਕੀ ਮੈਨਿਊ ਵਿੱਚ ਦਰਜ ਆਈਟਮਾਂ ਨੂੰ ਬਦਲ ਕੇ ਅਧਿਆਪਕਾਂ ਦੀ ਜੇਬ ਤੇ ਪੈ ਰਹੇ ਮਾੜੇ ਅਸਰ ਨੂੰ ਰੋਕਣ ਲਈ ਕਦੋਂ ਉਪਰਾਲੇ ਕਰਦੀ ਹੈ, ਇਹ ਵੀ ਦੇਖਣ ਵਾਲੀ ਗੱਲ ਹੋਵੇਗੀ। ਇਸ ਵੀਡੀਓ ਵਿੱਚ ਬਸ ਇੰਨਾ ਹੀ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਇੱਕ ਹੋਰ ਵੀਡੀਓ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ ਜੀ।